ਸਮਰਾਲਾ ਵਿਖੇ ਟਾਟਾ ਕੰਪਨੀ ਦੀ ਕਾਰ ਨੂੰ ਉਸ ਸਮੇਂ ਅੱਗ ਲੱਗ ਗਈ, ਜਦੋਂ ਦਾਦਾ ਮੋਟਰ ਕੰਪਨੀ ਦਾ ਡਰਾਈਵਰ ਕਾਰ ਨੂੰ ਠੀਕ ਕਰਨ ਲਈ ਲੁਧਿਆਣੇ ਲੈ ਕੇ ਜਾ ਰਿਹਾ ਸੀ, ਤਾਂ ਸਮਰਾਲਾ ਸ਼ਹਿਰ ਤੋਂ ਬਾਹਰ ਨਿਕਲਦੇ ਸਾਰ ਹੀ ਆਈਟੀਆਈ ਦੇ ਕੋਲ ਕਾਰ ਦੇ ਇੰਜਨ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਤਾਂ ਡਰਾਈਵਰ ਨੇ ਕਾਰ ਵਿੱਚੋਂ ਬਾਹਰ ਆ ਕੇ ਤੁਰੰਤ ਫਾਇਰ ਬ੍ਰਿਗੇਡ ਸਮਰਾਲਾ ਨੂੰ ਸੂਚਨਾ ਦਿੱਤੀ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਾਰ ਦੀ ਅੱਗ ਤੇ ਕਾਬੂ ਪਾਇਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਦਾਦਾ ਮੋਟਰ ਤੋਂ। ਇਹ ਸਮਰਾਲੇ ਤੋਂ ਗੱਡੀ ਲੈ ਕੇ ਚੱਲੇ ਜੀ ਹੁਣ।
ਕਿਹੜੇ ਦਾਦਾ ਮੋਟਰ, ਕਿੱਥੇ ਆਫਿਸ ਆ ਤੁਹਾਡਾ?
ਢੋਲੇਵਾਲ ਜੀ, ਦਾਦਾ ਮੋਟਰ।
ਅਹ ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਜਿਹੜੀ?
ਸਮਰਾਲੇ ਤੋਂ ਸਰ।
ਕੀ ਹੋਇਆ ਸੀ ਗੱਡੀ ਨੂੰ?
ਗੱਡੀ ਐਕਸੀਡੈਂਟ ਹੋ ਗਈ ਸੀਗੀ, ਇਹਨੂੰ ਲੈ ਕੇ ਚੱਲੇ ਸੀਗੇ ਅਤੇ ਇੱਕ ਇੱਕ ਸਮਰਾਲੇ ਤੋਂ ਕਿੱਲੋ ਡੇਢ ਕਿਲੋਮੀਟਰ ਅੱਗੇ I T I ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ। ਮੈਂ ਮੋੜ ਕੇ ਖੜ੍ਹੀ ਕਰਤੀ ਅਤੇ ਮੈਂ ਟੋ ਵਾਲੇ ਨੂੰ ਬੁਲਾਉਣ ਗਿਆ, ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਅੱਗ ਫੜ ਲਈ ਇਹਨੇ।
ਤੇ ਇਹਦੇ ਜਿਹੜੇ ਅ, ਮਾਲਕ ਨੇ ਗੱਡੀ ਦੇ, ਉਹਨਾਂ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ, ਕਰਤੀ।
ਤੇ ਆ ਗਏ ਨੇ ਉਹ ਜਾਂ ਕੀ ਗੱਲਬਾਤ, ਕੀ ਕਹਿੰਦੇ ਨੇ?
ਆ ਗਏ ਜੀ।
ਤੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਇਹਦਾ?
ਹਾਂਜੀ, ਆ ਗਏ ਮਾਲਕ। ਹਾਂਜੀ, ਕਰਤਾ ਜੀ। ਉੱਥੋਂ ਕਰੇਨ ਆ ਰਹੀ ਹੈ ਜੀ।
ਹੁਣ ਉੱਥੋਂ ਕਰੇਨ ਆ ਰਹੀ ਆ?
ਹਾਂਜੀ, ਫਿਰ ਟੋ ਕਰਕੇ ਲੈ ਕੇ ਜਾਵਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਤੇ ਹੋਰ ਅ, ਜਿਹੜਾ ਇਹਨੂੰ ਅੱਗ ਲੱਗੀ ਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਏਗੀ?
ਸਰ, ਇਹ ਮੈਨੂੰ ਲੱਗਦਾ ਜੀ ਸ਼ੋ ਵਾਇਰਿੰਗ ਸ਼ੋਰਟ ਕਰਕੇ ਲੱਗੀ ਹੈ ਜੀ ਅੰਦਰੋਂ ਇੰਜਨ ਦੇ।
ਕੀ ਨਾਮ ਆ ਆਪਣਾ?
ਮੇਰਾ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ ਸਮਰਾਲਾ ਜੀ।
ਕੀ ਅ, ਘਟਨਾ ਜਿਹੜੀ ਹੋਈ ਹੈ?
ਸਾਨੂੰ ਫੋਨ ਆਇਆ ਵੀ I T ਦੇ ਕੋਲ ਸਰਵਿਸ ਸਟੇਸ਼ਨ ਆ, ਵੀ ਉੱਥੇ ਇੱਕ ਕਾਰ ਨੂੰ ਅੱਗ ਲੱਗੀ ਆ। ਤਾਂ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ।
ਕੀ ਅ, ਕਿਸ ਤਰ੍ਹਾਂ ਪ- ਅ, ਜਿਹੜਾ ਇਹਦੀ ਅ, ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਹੈ?
ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ, ਉਹ ਕਹਿੰਦਾ ਮੈਂ ਸਾਈਡ 'ਤੇ ਖੜਾਈ ਸੀਗੀ ਅਤੇ ਖੜਾ ਕੇ ਕਹਿੰਦਾ ਮੈਂ ਦੇਖਿਆ ਧੂੰਆਂ ਨਿਕਲਦਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ। ਤਾਂ ਜਿਹੜੇ ਕਹਿੰਦਾ ਤੁਰੰਤ ਤੁਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਬ੍ਰਿਗੇਡ ਸਮਰਾਲਾ ਨੂੰ ਦਿੱਤੀ। ਤਾਂ ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਅਤੇ ਜਿਹੜੇ ਤਾਂ ਅਸੀਂ ਟਾਈਮ 'ਤੇ ਗੱਡੀ ਲੈ ਕੇ ਪਹੁੰਚ ਗਏ ਉਰੇ, ਤਾਂ ਦੇਖਿਆ ਅੱਗ ਬਹੁਤ ਜ਼ਿਆਦਾ ਸੀ, ਇੰਜਣ ਨੂੰ ਪਈ ਹੋਈ ਸੀ। ਅਤੇ ਅਸੀਂ ਤੁਰੰਤ ਆ ਕੇ ਆ ਕੇ ਪਾਣੀ ਮਾਰਿਆ ਅਤੇ ਇੱਕ ਸਿਲੰਡਰ ਚਲਾਇਆ ਉਹਦਾ ਫਾਇਰ ਵਾਲਾ। ਅੱਗ ਫਾਇਰ ਵਾਲੇ ਸਿਲੰਡਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚਲਾ ਕੇ ਅਸੀਂ ਅੱਗ ਕੰਟਰੋਲ ਕੀਤੀ।
ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ?
ਸਾਨੂੰ ਉਹੀ ਤਕਰੀਬਨ ਮੰਨ ਲਓ ਵੀ ਵੀਹ ਪੱਚੀ ਮਿੰਟ ਲੱਗੇ ਗਏ ਕੰਟਰੋਲ ਕਰਨ ਨੂੰ।
ਕੋਈ ਜਾ- ਜਾਨੀ ਨੁਕਸਾਨ ਤੋਂ ਬਚਾਓ?
ਨਹੀਂ, ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਬਸ ਮਾਲੀ ਨੁਕਸਾਨ ਹੋ ਗਿਆ। ਗੱਡੀ ਮੰਨ ਲਓ ਵੀ ਇੰਜਣ ਮੂਹਰੇ ਜਲ ਗਿਆ ਜੀ।